ਕਿ ਅੱਜ ਦੀ ਇਸ ਰੋਸ ਰੈਲੀ ਜਿਹੜੀ ਨਸ਼ਿਆਂ ਦੇ ਖਿਲਾਫ ਰੱਖੀ ਗਈ ਹੈ ਕਿ ਨਸ਼ਾ ਛੱਡੋ, ਨੌਕਰੀ ਦਿਓ, ਅੱਜ ਅਸੀਂ ਉਹਦੇ ਵਿੱਚ ਸਾਰੇ ਆਏ ਹਾਂ। ਔਰ ਮੇਰੇ ਸਾਹਮਣੇ ਬੈਠੇ ਬਜ਼ੁਰਗੋ, ਨੌਜਵਾਨ ਸਾਥੀਓ, ਮਹਿਲਾਵੋ, ਮੇਰੀਓ ਭੈਣੋ, ਭਰਾਓ, ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ 11 ਵਜੇ ਦੇ ਸਾਨੂੰ ਸਾਰਿਆਂ ਨੂੰ ਸੁਣਨ ਵਾਸਤੇ ਇੱਥੇ ਬੈਠੇ ਹੋ ਤੇ ਨਾਲ ਹੀ ਨਾਲ ਆਪਣੇ ਛੋਟੇ ਵੀਰ ਨੂੰ, ਆਪਣੇ ਉਸ ਨੌਜਵਾਨ ਆਗੂ ਸਾਥੀ ਭਰਾ ਨੂੰ ਜਿਹੜਾ ਅਣਥੱਕ ਤੇ ਮਿਹਨਤੀ ਹੈ, ਔਰ ਉਸ ਲੀਡਰ ਦੇ ਪੁੱਤਰ ਨੂੰ, ਬ੍ਰਹਮ ਮਹਿੰਦਰਾ ਜੀ ਦੇ ਪੁੱਤਰ ਨੂੰ, ਸਿਆਣੇ ਕਹਿੰਦੇ ਪਿਤਾ ਪਰ ਪੂਤ ਘੋੜੇ ਪੇ ਘੋੜਾ, ਬਹੁਤੇ ਨਹੀਂ ਤੇ ਥੋੜਾ ਥੋੜਾ। ਅੱਜ ਆਪਣੇ ਬਾਪ ਦੀ ਵਿਰਾਸਤ ਜਿਸ ਪ੍ਰਕਾਰ ਬ੍ਰਹਮ ਮਹਿੰਦਰਾ ਜੀ ਹੁਰਾਂ ਨੇ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਔਰ ਰਾਜੇ ਮਹਾਰਾਜੇ ਤੇ ਰਜਵਾੜਿਆਂ ਦੇ ਖਿਲਾਫ ਹਮੇਸ਼ਾ ਆਪਦੀ ਲੜਾਈ ਵਿੱਢੀ ਰੱਖੀ ਔਰ ਸੱਚੀ ਗੱਲ ਕਹਿਣ ਤੋਂ ਕਦੇ ਜ਼ਿੰਦਗੀ 'ਚ ਕਤਰਾਏ ਨਹੀਂ। ਔਰ ਅੱਜ ਉਹਨਾਂ ਦੀ ਜਿਹੜੇ ਕੰਮ ਦੀ ਔਰ ਉਹਨਾਂ ਦੇ ਪਾਏ ਪੂਰਨਿਆਂ ਦੀ ਅਗਵਾਈ ਮੇਰਾ ਭਰਾ ਬਤੌਰ ਯੂਥ ਕਾਂਗਰਸ ਦਾ ਪ੍ਰਧਾਨ ਬਣ ਕੇ ਕਰ ਰਿਹਾ ਹੈ। ਔਰ ਮੈਨੂੰ ਪੂਰਨ ਉਮੀਦ ਹੈ ਕਿ ਆਉਣ ਵਾਲਾ ਸਮਾਂ ਐਸਾ ਆਏਗਾ ਜਦੋਂ ਲੋਕ ਮੋਹਿਤ ਮਹਿੰਦਰਾ ਦੀਆਂ ਵੀ ਬਤੌਰ ਯੂਥ ਕਾਂਗਰਸ ਦੇ ਪ੍ਰਧਾਨ ਚਰਚਾਵਾਂ ਕਰਿਆ ਕਰਨਗੇ। ਮੈਂ ਇਹ ਉਮੀਦ ਅੱਜ ਮੋਹਿਤ ਮਹਿੰਦਰਾ ਤੋਂ ਤੁਹਾਡੇ ਸਨਮੁਖ ਕਰਦਾ ਹਾਂ। ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ, ਜਿਨ੍ਹਾਂ ਦਾ ਤਜਰਬਾ ਮੇਰੀ ਉਮਰ ਤੋਂ ਵੀ ਵੱਧ ਹੈ, ਉਹ ਅੱਜ ਤੁਹਾਡੇ ਸਨਮੁਖ ਬੋਲ ਕੇ ਗਏ ਨੇ। ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਬਹੁਤ ਸਤਿਕਾਰਤ ਸਾਡੇ ਸੈਕਟਰੀ ਅਲੋਕ ਸ਼ਰਮਾ ਜੀ, ਪੰਜਾਬ ਦੇ ਸਹਾਇਕ ਸਕੱਤਰ ਇੰਚਾਰਜ, ਬਹੁਤ ਹੀ ਅੰਤਾਂ ਦੇ ਸਤਿਕਾਰਯੋਗ ਮਹਿਲਾ ਕਾਂਗਰਸ ਦੀ ਪ੍ਰਧਾਨ ਬੀਬੀ ਗੁਰਸ਼ਰਨ ਕੌਰ ਰੰਧਾਵਾ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਦੋ ਵਾਰ ਦੇ ਐਮਐਲਏ ਹਰਦਿਆਲ ਕੰਬੋਜ ਸਾਹਿਬ, ਸਾਡੇ ਵੱਡੇ ਭਰਾ, ਬਹੁਤ ਹੀ ਸਤਿਕਾਰਯੋਗ ਸਾਬਕ ਐਮਐਲਏ ਲਾਲ ਸਿੰਘ ਜੀ ਦੇ ਸੁਪੁੱਤਰ ਸਰਦਾਰ ਜਿੰਦਰ ਸਿੰਘ ਜੀ ਸਮਾਣਾ ਸਾਹਿਬ, ਬਹੁਤ ਹੀ ਸਤਿਕਾਰ ਦੇ ਯੋਗ ਸੀਨੀਅਰ ਕਾਂਗਰਸੀ ਆਗੂ, ਔਰ ਕੱਲ ਪਰਸੋਂ ਹੀ ਅਸੀਂ ਸਨੌਰ ਵਿਖੇ ਇੱਕ ਪ੍ਰੋਗਰਾਮ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਕਰਕੇ ਆਏ ਹਾਂ। ਹੈਰੀ ਮਾਨ ਸਾਹਿਬ, ਬਹੁਤ ਹੀ ਸਤਿਕਾਰਤ ਸਾਡੇ ਮੇਅਰ ਰਹੇ ਪਟਿਆਲਾ ਦੇ ਵਿਸ਼ਨੂੰ ਸ਼ਰਮਾ ਸਾਹਿਬ, ਬਹੁਤ ਹੀ ਸਤਿਕਾਰਯੋਗ ਨਿਰਮਲ ਭੱਟੀਆਂ ਸਾਹਿਬ, ਬਹੁਤ ਸਤਿਕਾਰ ਦੇ ਯੋਗ ਸਾਡੇ ਜ਼ਿਲ੍ਹਿਆਂ ਦੇ ਦੋਨਾਂ ਦੇ ਪ੍ਰਧਾਨ ਆਦਰਨੀਆ ਦੁੱਗਲ ਸਾਹਿਬ, ਮਹੰਤ ਖਨੌੜਾ ਸਾਹਿਬ, ਔਰ ਬਹੁਤ ਹੀ ਸਤਿਕਾਰਯੋਗ ਸਾਡੇ ਰਸ਼ਵਿੰਦਰ ਜੀ, ਜਿਹੜੇ ਯੂਥ ਕਾਂਗਰਸ ਦੇ ਪ੍ਰਭਾਰੀ ਨੇ, ਉੱਤਰਾਖੰਡ ਤੋਂ ਨੇ, ਔਰ ਉਹ ਨੌਜਵਾਨ ਸਾਥੀ ਜਿਹਨੇ ਪੰਜਾਬ ਦੀ ਯੂਥ ਕਾਂਗਰਸ ਨੂੰ ਦਿਸ਼ਾ ਤੇ ਦਸ਼ਾ ਦੇਣ ਦਾ ਕੰਮ ਕੀਤਾ, ਉਹ ਵੀ ਸਾਡਾ ਭਰਾ ਵਿੱਚ ਬੈਠਾ ਹੈ। ਬਹੁਤ ਸਤਿਕਾਰਯੋਗ ਕਾਂਗਰਸ ਪਾਰਟੀ ਦੀ 15-20 ਸਾਲਾਂ ਤੋਂ ਜਿਸ ਪ੍ਰਕਾਰ ਹਰ ਮੁਸ਼ਕਿਲ ਦੇ ਵਿੱਚ ਖੜਾ ਹੋਣ ਵਾਲਾ ਵਿਅਕਤੀ, ਕਾਂਗਰਸ ਪਾਰਟੀ ਦਾ ਜਨਰਲ ਸਕੱਤਰ, ਅੱਜ ਟੁੱਟੀ ਲੱਤ ਦੇ ਵਿੱਚ ਵੀ ਇੱਥੇ ਆਇਆ ਹੈ, ਆਦਰਨੀਆ ਸੰਦੀਪ ਸੰਧੂ ਸਾਹਿਬ ਤੇ ਸਾਰੇ ਸਾਥੀਓ, ਮੈਂ ਮਾਫੀ ਚਾਹੁੰਦਾ, ਐਨਐਸਯੂਆਈ ਦੇ ਪ੍ਰਧਾਨ ਸਾਡੇ ਈਸ਼ਰ ਜੀ ਇੱਥੇ ਬੈਠੇ ਹੈ, ਹੋਰ ਕਈ ਸਾਥੀ ਬੈਠੇ ਨੇ, ਮੈਂ ਮਾਫੀ ਚਾਹਾਂਗਾ ਜਿਨ੍ਹਾਂ ਦਾ ਨਾਂ ਨਾ ਲੈ ਸਕਾਂ। ਅੱਜ ਦੀ ਜਿਹੜਾ ਇਹ ਰੈਲੀ ਹੈ, ਨੌਕਰੀ ਦਿਓ ਤੇ ਨਸ਼ਾ ਨਹੀਂ, ਇਹਦੇ ਪਿੱਛੇ ਬੜਾ ਵੱਡਾ ਮਕਸਦ ਹੈ ਔਰ ਮੈਂ ਵਧਾਈ ਇਸ ਕਰਕੇ ਦਿੱਤੀ ਹੈ ਕਿ ਇਹਦੀ ਸ਼ੁਰੂਆਤ ਯੂਥ ਕਾਂਗਰਸ ਵੈਸੇ ਤਾਂ 3 ਸਾਲਾਂ ਦੀ ਇਸ ਮੁੱਦੇ ਤੇ ਲੜਾਈ ਲੜ ਰਹੀ ਹੈ ਔਰ ਮੈਂ ਤੇ ਬਾਜਵਾ ਸਾਹਿਬ ਨੇ ਮਗਰਲੇ ਸਾਲਾਂ 'ਚ, ਕਈ ਵਾਰੀ ਪਤਾ ਨਹੀਂ ਹੁੰਦਾ ਕਈ ਲੀਡਰਾਂ ਨੂੰ, ਪੰਜਾਬ ਦੇ ਹਰ ਜ਼ਿਲ੍ਹੇ 'ਚ ਨਸ਼ੇ ਦੇ ਖਿਲਾਫ ਅਸੀਂ ਧਰਨੇ ਦੇਖ ਦੇਖ ਕੇ, ਜਿੱਥੇ ਸਾਰੇ ਲੀਡਰ ਆਏ ਔਰ ਪਟਿਆਲੇ 'ਚ ਵੀ ਉਹ ਧਰਨਾ ਹੋਇਆ ਸੀ। ਅੱਜ ਨਸ਼ੇ ਨੇ ਪੰਜਾਬ ਦੇ ਵਿੱਚ ਅੰਤ ਮੁਕਾ ਦਿੱਤਾ ਹੈ। ਤੁਹਾਨੂੰ ਅੰਕੜੇ ਨਹੀਂ ਹੈ ਜਿਹੜੇ ਅਸਲ ਦੇ ਵਿੱਚ ਮੈਂ ਮੀਡੀਆ ਨੂੰ ਦੱਸਣਾ ਚਾਹਣਾ, ਜਿਹੜੇ ਗਿਣਤੀ ਅੰਕੜੇ ਹੁੰਦੇ ਐ, ਉਹਦੇ ਮੁਤਾਬਕ 40 ਮੌਤਾਂ ਹਰ ਮਹੀਨੇ ਪੰਜਾਬ ਦੇ ਵਿੱਚ ਨੌਜਵਾਨਾਂ ਦੀਆਂ ਓਵਰਡੋਜ਼ ਨਾਲ ਹੋ ਰਹੀਆਂ ਹੈ, ਜਿਹਦੀ ਗਿਣਤੀ ਮਹਿਕਮਾ ਕਰਦਾ ਹੈ, ਲੇਕਿਨ ਜਿਹੜੇ ਗਿਣਤੀ 'ਚ ਨਹੀਂ ਆਉਂਦੇ ਔਰ ਸ਼ਰਮ ਦੇ ਨਾਲ ਮਾਂ ਪਿਓ ਦੱਸਦੇ ਨਹੀਂ ਕਿ ਮੇਰਾ ਪੁੱਤਰ ਨਸ਼ੇ ਦੇ ਨਾਲ ਮੌਤ ਹੋਈ ਹੈ, ਇਹ ਅੰਕੜਾ ਅਗਰ ਉਹ ਗਿਣ ਲਿਆ ਜਾਵੇ ਤਾਂ ਇਹਦੀ ਤਾਦਾਦ 100 ਤੋਂ ਉੱਪਰ ਮਹੀਨੇ ਦੀਆਂ ਮੌਤਾਂ ਪੰਜਾਬ ਦੇ ਅੰਦਰ ਓਵਰਡੋਜ਼ ਨਾਲ ਹੋ ਰਹੀਆਂ ਨੇ। ਸਰਕਾਰਾਂ ਆਈਆਂ, ਪਹਿਲਾਂ ਵੀ ਇਹਦਾ ਜਿਹੜੀ ਸ਼ੁਰੂਆਤ ਹੈ, ਉਹ ਅਕਾਲੀ ਦਲ ਦੇ ਸਮੇਂ ਹੋਈ। ਨਸ਼ੇ ਦੇ ਵੱਡੇ ਵੱਡੇ ਤਸਕਰ, ਪੰਜਾਬ ਦੀਆਂ ਕਹਾਣੀਆਂ ਬਣਨ ਲੱਗ ਪਈਆਂ, ਪੰਜਾਬ ਤੇ ਫਿਲਮਾਂ ਬਣਨ ਲੱਗ ਪਈਆਂ ਕਿ ਪੰਜਾਬ ਦੇ ਅੰਦਰ ਨਸ਼ਾ ਹੈ। ਔਰ ਅਕਾਲੀ ਦਲ ਤੋਂ ਹੀ ਸ਼ੁਰੂ ਹੋਇਆ, ਸਾਡੀ ਸਰਕਾਰ ਵੀ ਰਹੀ। ਲੇਕਿਨ ਮੈਨੂੰ ਇਹ ਗੱਲ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈ ਕਿ ਸਾਡੀ ਸਰਕਾਰ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ, ਲੇਕਿਨ ਤੁਹਾਡੇ ਸ਼ਹਿਰ ਦਾ ਹੀ ਪੰਜਾਬ ਦਾ ਮੁੱਖ ਮੰਤਰੀ ਸੀਗਾ ਜਿਨ੍ਹਾਂ ਨੇ ਗੁਟਕਾ ਫੜ ਕੇ ਸਹੁੰ ਚੱਕੀ ਸੀ, ਲੇਕਿਨ ਅਸੀਂ ਵੀ ਆਪਣੇ ਵਾਅਦੇ ਦੇ ਮੁਤਾਬਕ ਖਰੇ ਨਹੀਂ ਉਤਰ ਸਕੇ। ਔਰ ਫਿਰ ਬਦਲਾਵ ਦੀ ਸਰਕਾਰ ਆਈ, ਭਗਵੰਤ ਮਾਨ ਸਾਹਿਬ ਆਏ। ਮੈਨੂੰ ਯਾਦ ਹੈ, ਕੇਜਰੀਵਾਲ ਸਾਹਿਬ ਕਹਿੰਦੇ ਸੀ, "एक महीने के अंदर अंदर पंजाब से नशा खत्म कर देंगे।" ਲੇਕਿਨ ਅੱਜ ਪੰਜਾਬ ਦੇ ਅੰਦਰ ਨਸ਼ਾ ਖਤਮ ਨਹੀਂ ਹੋਇਆ, ਅੱਜ ਪੰਜਾਬ ਦੇ ਨੌਜਵਾਨਾਂ ਨੂੰ ਖਤਮ ਕਰਨ ਦਾ ਕੰਮ ਕੀਤਾ। ਅੱਜ ਤੋਂ ਠੀਕ ਇੱਕ ਵਰ੍ਹਾ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਨਸ਼ੇ ਦੇ ਖਿਲਾਫ ਇੱਕ ਅਰਦਾਸ ਕਰਾਈ ਸੀ ਸਕੂਲਾਂ ਦੇ ਬੱਚਿਆਂ ਨੂੰ ਲੈ ਕੇ ਗੋਲਡਨ ਟੈਂਪਲ ਦੇ ਵਿੱਚ, ਗੁਨਾਹ ਤੇ ਗੁਨਾਹ, ਔਰ ਉਹ ਅਰਦਾਸ ਉੱਥੇ ਕਰਾਈ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ, ਤੇ ਅੱਜ ਤੱਕ ਉਹਦੇ ਤੇ ਕੋਈ ਕੰਮ ਨਹੀਂ ਕੀਤਾ। ਮੇਰੇ ਸਤਿਕਾਰਯੋਗ ਭਰਾਓ, ਮਾਵਾਂ ਮਰ ਰਹੀਆਂ ਨੇ, ਮੇਰੀਆਂ ਭੈਣਾਂ ਦੇ, ਨੌਜਵਾਨ ਕੁੜੀਆਂ ਦੇ ਸੁਹਾਗ ਉਜੜ ਰਹੇ ਨੇ, ਪਿਓ ਵਿਲਕ ਵਿਲਕ ਕੇ ਪੰਜਾਬ ਦੇ ਰੋ ਰਹੇ ਨੇ ਤੇ ਆਪਦੇ ਮੁੰਡਿਆਂ ਨੂੰ ਸ਼ਮਸ਼ਾਨ ਘਾਟ ਦੇ ਵੱਲ ਰੋਜ਼ਾਨਾ ਪਿਓ ਅਰਥੀ ਦੇ ਕੇ, ਕੰਧਾ ਦੇ ਕੇ, ਮੋਢਾ ਦੇ ਕੇ ਆਪਦੇ ਪੁੱਤਰ ਨੂੰ ਸ਼ਮਸ਼ਾਨ ਘਾਟ ਛੱਡਦਾ ਜਾ ਰਿਹਾ ਹੈ। ਲੇਕਿਨ ਪੰਜਾਬ ਦੀ ਸਰਕਾਰ ਤੇ ਕਿਸੇ ਗੱਲ ਦੀ ਜੂੰ ਨਹੀਂ ਸਰਕ ਰਹੀ। ਭਗਵੰਤ ਸਿੰਘ ਮਾਨ ਨੇ ਹੁਣ ਦੁਬਾਰਾ ਇੱਕ ਮੁਹਿੰਮ ਸ਼ੁਰੂ ਕੀਤੀ ਹੈ। ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਖਾਤਰ ਆਹਰ ਲਹਰ ਕਰਦੇ ਫਿਰ ਰਹੇ ਨੇ ਪੁਲਿਸ ਵਾਲੇ। ਉਹੀ ਪੁਲਿਸ ਜਿਨ੍ਹਾਂ ਦੀ ਆੜ ਦੇ ਵਿੱਚ ਪੰਜਾਬ ਦੇ ਅੰਦਰ ਨਸ਼ਾ ਵੇਚਿਆ ਜਾ ਰਿਹਾ ਹੈ, ਅੱਜ ਉਹ ਲੋਕਾਂ ਦੇ ਘਰਾਂ 'ਚ ਜਾ ਕੇ, ਛੋਟੇ ਛੋਟੇ ਘਰ, ਜੇ ਕੋਈ ਕਿਸੇ ਦਾ 5 ਮਰਲੇ ਵਾਲੇ ਦਾ ਹੈ, ਉਹਨੂੰ ਢਾਹ ਰਹੇ ਨੇ। ਮੈਂ ਉਹਨਾਂ ਨੂੰ ਇਹ ਨਹੀਂ ਕਹਿ ਰਿਹਾ ਕਿ ਨਸ਼ਾ ਵੇਚਣ ਵਾਲੇ ਦਾ ਘਰ ਨਾ ਢਾਹੋ, ਲੇਕਿਨ ਵੱਡੇ ਮਗਰਮੱਛ ਜਿਨ੍ਹਾਂ ਦੀ ਗੱਲ ਬਾਜਵਾ ਸਾਹਿਬ ਨੇ ਕੀਤੀ ਹੈ, ਅਗਰ ਉਹਨਾਂ ਦੀਆਂ ਕੋਠੀਆਂ ਤੇ ਮਹਿਲ ਨਹੀਂ ਢਾਉਂਗੇ ਤੇ ਪੰਜਾਬ ਦੇ ਵਿੱਚ ਨਸ਼ਾ ਖਤਮ ਨਹੀਂ ਹੋਏਗਾ। ਤੁਸੀਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰੋ। ਔਰ ਇਹ ਕੋਈ ਐ ਨਹੀਂ ਹੈ ਬੰਦਾ ਕਹਿ ਦਿੰਦਾ ਨਸ਼ਾ ਬੜਾ ਹੈ, ਇਹ ਬੜੀ ਗੰਭੀਰ ਵਿਚਾਰਨ ਵਾਲੀ ਗੱਲ ਹੈ। ਕੱਲ੍ਹ ਨੂੰ ਸਰਕਾਰ ਕਾਂਗਰਸ ਪਾਰਟੀ ਦੀ ਵੀ ਆਉਣੀ ਹੈ। ਬਾਜਵਾ ਸਾਹਿਬ, ਤੁਸੀਂ ਲੋਕਾਂ ਨੇ ਸਰਕਾਰ ਚਲਾਉਣੀ ਹੈ, ਇਹਦੇ ਤੇ ਕਾਂਗਰਸ ਪਾਰਟੀ ਨੂੰ ਇੱਕ ਰੋਡ ਮੈਪ ਤਿਆਰ ਕਰਨਾ ਪਏਗਾ, ਪੰਜਾਬ ਚੋਂ ਨਸ਼ਾ ਬੰਦ ਕਿਵੇਂ ਕਰਨਾ ਹੈ। ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣਾ ਪਏਗਾ ਔਰ ਰੋਜ਼ਗਾਰ ਵਾਸਤੇ ਸਾਨੂੰ ਸਾਧਨ ਬਣਾਉਣੇ ਪੈਣਗੇ। ਅੱਜ ਪੰਜਾਬ ਦੇ ਸਿਰ 3.75 ਲੱਖ ਕਰੋੜ ਦਾ ਕਰਜ਼ਾ ਹੈ, ਜਾਣੀ ਕਿ ਇਹ 5 ਲੱਖ ਕਰੋੜ ਰੁਪਏ ਦਾ ਜਦੋਂ ਕਰਜ਼ਾ ਹੋ ਜਾਏਗਾ, ਉਦੋਂ ਕਿਸੇ ਰੋਡ ਦੀ ਮੁਰੰਮਤ ਕਰਨੀ 5 ਸਾਲਾਂ 'ਚ ਮੁਸ਼ਕਿਲ ਹੋ ਜਾਏਗੀ। ਜਿੰਨੀ ਆਮਦਨ ਹੋਇਆ ਕਰੇਗੀ ਸਰਕਾਰ ਨੂੰ, ਓਨਾ ਅਸੀਂ ਵਿਆਜ ਤੇ ਉਹਦਾ ਤਨਖਾਹਾਂ ਦੇ ਵਿੱਚ ਵੰਡ ਦਿਆ ਕਰਾਂਗੇ। ਪੰਜਾਬ ਦਾ ਕੀ ਬਣੇਗਾ, ਇਹ ਹਜੇ ਤੱਕ ਦਿਖਦਾ ਨਹੀਂ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਕੀ ਬਣੇਗਾ। ਇਹੀ ਭਗਵੰਤ ਮਾਨ ਜਿਹੜਾ ਕਿਹਾ ਕਰਦਾ ਸੀਗਾ ਕਿ ਅੰਗਰੇਜ਼ ਆਇਆ ਕਰਨਗੇ ਤੇ ਨੌਕਰੀ ਕਰਿਆ ਕਰਨਗੇ। ਮੈਨੂੰ ਲੱਗਦਾ ਅੰਗਰੇਜ਼ ਨੇ ਤਾਂ ਕੀ ਆਉਣਾ ਸੀ, 80,000 ਨੌਜਵਾਨ ਹਰ ਸਾਲ ਮਗਰਲੇ 3 ਸਾਲਾਂ 'ਚ, ਜਾਣੀ ਕਿ ਤਕਰੀਬਨ 2.5 ਲੱਖ ਪੰਜਾਬ ਦਾ ਨੌਜਵਾਨ ਮਗਰਲੇ 3 ਸਾਲਾਂ ਵਿੱਚ ਇਹ ਪੰਜਾਬ ਨੂੰ ਛੱਡ ਕੇ ਚਲਾ ਗਿਆ ਹੈ। ਇਹਦਾ ਕਾਰਨ ਪੰਜਾਬ ਦੇ ਨੌਜਵਾਨ ਕੋਲੇ ਨੌਕਰੀ ਨਹੀਂ ਹੈ, ਪੰਜਾਬ ਦੇ ਨੌਜਵਾਨ ਕੋਲੇ ਰਸਤਾ ਨਹੀਂ ਹੈ, ਪੰਜਾਬ ਦਾ ਕਿਸਾਨ ਭੁੱਖਾ ਮਰ ਰਿਹਾ ਹੈ। ਇਸ ਕਰਕੇ ਆਪਦੇ ਬੱਚਿਆਂ ਨੂੰ 40-40 ਲੱਖ ਰੁਪਇਆ ਲਾ ਕੇ ਔਰ ਕਿੱਲਾ ਕਿੱਲਾ ਵੇਚ ਕੇ ਉਹ ਬਾਹਰ ਭੇਜ ਰਿਹਾ ਹੈ। ਇਹ ਅੱਜ ਮੇਰੇ ਪੰਜਾਬ ਦੇ ਹਾਲਾਤ ਹਨ। ਇਹ ਬੜਾ ਗੰਭੀਰ ਵਿਸ਼ਾ ਹੈ, ਇਹ ਬੜਾ ਗੰਭੀਰ ਮੁੱਦਾ ਹੈ। ਇਹਦੀ ਲੜਾਈ ਸਾਨੂੰ ਸਾਰਿਆਂ ਨੂੰ ਰਲ ਕੇ ਲੜਨੀ ਪਏਗੀ। ਜੇ ਪੰਜਾਬ ਖਾਲੀ ਹੋ ਗਿਆ, ਕਿਸ ਪ੍ਰਕਾਰ ਪੰਜਾਬ ਦੇ ਨਾਲ ਸਾਜ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦਾ ਕਿਸਾਨ ਮਾਰ ਦਿਓ, ਪੰਜਾਬ ਦੀ ਹੋਂਦ ਖਤਮ ਕਰਨ ਦੀ ਸਾਜ਼ਿਸ਼ ਹੈ, ਡੂੰਘੀ ਤੇ ਗਹਿਰੀ ਸਾਜ਼ਿਸ਼ ਹੈ। ਪੰਜਾਬ ਦਾ ਕਿਸਾਨ ਇੰਨੀ ਮੰਨਦਾ ਜਿਹੜਾ ਇੱਕ ਪੱਗ ਵਾਲਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, 1.25 ਲੱਖ ਸੇ ਏਕ ਲੜਾਊਂ। ਇੱਕ ਸਰਦਾਰ 15-15 ਬੰਦਿਆਂ ਤੇ ਭਾਰੀ ਪੈ ਜਾਂਦਾ ਹੈ ਜਦੋਂ ਕਾਰਗਿਲ ਤੇ ਖੜ ਕੇ ਲੜਾਈ ਲੜਦਾ ਹੈ। ਇਸ ਕਰਕੇ ਪੂਰੇ ਦੇਸ਼ ਦੇ ਅੰਦਰ ਬੀਜੇਪੀ ਨੇ ਗੋਡਿਆਂ ਭਰਨੇ ਕਰ ਲਏ ਸਾਰੇ ਲੋਕ, ਬੀਜੇਪੀ ਨੇ ਈਨ ਮਨਾ ਲਈ, ਲੇਕਿਨ ਪੰਜਾਬ ਦਾ ਕਿਸਾਨ ਸਰਦਾਰ, ਪੰਜਾਬ ਦਾ ਹਿੰਦੂ ਭਰਾ, ਇੰਡਸਟਰੀ ਵਾਲਾ ਅੱਜ ਬੀਜੇਪੀ ਦੇ ਸਾਹਮਣੇ ਝੁਕਿਆ ਨਹੀਂ। ਇਹ ਜਿਹੜੇ ਕਾਲੇ ਕਾਨੂੰਨ ਆਏ ਸੀ, ਇਹ ਸਿੱਖਾਂ ਨੂੰ ਮਾਰਨ ਦੀ ਸਾਜ਼ਿਸ਼ ਹੈ। ਜੇ ਆਰਥਿਕ ਤੁਸੀਂ ਕਮਜ਼ੋਰ ਹੋ ਜਾਓਗੇ, ਜੇ ਪੈਸੇ 'ਚ ਕਮਜ਼ੋਰ ਹੋ ਜਾਓਗੇ, ਤਾਂ ਫਿਰ ਤੁਸੀਂ ਦਿਹਾੜੀ ਕਰੋਗੇ। ਔਰ ਅਗਰ ਜਦੋਂ ਬੰਦਾ ਭੁੱਖਾ ਮਰਦਾ ਹੈ, ਫੇਰ ਸਰਕਾਰਾਂ ਦੀ ਈਨ ਮੰਨ ਲੈਂਦਾ ਹੈ। ਇਹ ਸਾਜ਼ਿਸ਼ ਦੇ ਤਹਿਤ ਕਾਨੂੰਨ ਬਣਾਏ ਗਏ। ਅੱਜ ਕਿਸਾਨਾਂ ਨੂੰ ਜਿਹੜਾ ਫੜਿਆ ਜਾ ਰਿਹਾ ਹੈ, ਭਗਵੰਤ ਮਾਨ ਫੜ ਕੇ ਅੰਦਰ ਦੇ ਰਿਹਾ ਹੈ, ਉਹੀ ਕਿਸਾਨ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਅੱਜ ਉਹਨਾਂ ਨੂੰ ਫੜੋ ਫੜਾਈ ਕਰ ਰਹੇ ਹੈ। ਕਿਹਦੇ ਕਹਿਣ ਤੇ? ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਕਹਿਣ ਤੇ ਪੰਜਾਬ ਦੇ ਕਿਸਾਨਾਂ ਨੂੰ ਬੇਇੱਜ਼ਤ ਕੀਤਾ ਜਾ ਰਿਹਾ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਮੁੱਖ ਮੰਤਰੀ ਕਿਸਾਨਾਂ ਦੇ ਸਾਰੇ ਮਸਲੇ ਹੱਲ ਕਰ ਸਕਦਾ ਹੈ, ਲੇਕਿਨ ਹਾਂ, ਮੁੱਖ ਮੰਤਰੀ ਹਰ ਕਿਸਾਨ ਦੀ ਗੱਲ ਸੁਣਨ ਵਿੱਚ ਉਹਨੂੰ ਸੁਣਨੀ ਪਏਗੀ। ਪੰਜਾਬ ਦਾ ਮੁੱਖ ਮੰਤਰੀ ਹੈ, ਪੰਜਾਬ ਦੀਆਂ ਕਿਸਾਨ ਦੀਆਂ ਜਥੇਬੰਦੀਆਂ ਤੇਰੇ ਨਾਲ ਬੈਠ ਕੇ ਗੱਲ ਕਰਨੀਆਂ ਚਾਹੁੰਦਾ ਹੈ ਔਰ ਮੀਟਿੰਗ ਚੋਂ ਛੱਡ ਕੇ ਫਰਮਾਨ ਜਾਰੀ ਹੁੰਦਾ ਹੈ ਕਿ ਕਿਸਾਨ ਯੂਨੀਅਨ ਦੇ ਮੁਖੀਆਂ ਤੇ ਆਗੂਆਂ ਨੂੰ ਫੜ ਲਓ, ਅੰਦਰ ਦੇ ਦਿਓ। ਇਸ ਤਰ੍ਹਾਂ ਦਾ ਵਤੀਰਾ ਭਗਵੰਤ ਮਾਨ ਸਾਹਿਬ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਲੋਕਾਂ ਨੇ ਦੱਸਤਾ ਕਿ 7 ਸੀਟਾਂ ਕਾਂਗਰਸ ਪਾਰਟੀ ਨੂੰ ਜਿਤਾਈਆਂ ਔਰ ਇਹ ਸੁਨੇਹਾ ਸੀਗਾ। ਅੱਜ ਦਿੱਲੀ ਦੇ ਵਿੱਚ ਜਿਸ ਪ੍ਰਕਾਰ ਤੁਹਾਡੀ ਲੀਡਰਸ਼ਿਪ ਤੇ ਤੁਹਾਡੀ ਸਰਕਾਰ ਦਾ ਹਾਲਾਤ ਬਣੇ ਨੇ, ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਡਰਾਮੇਬਾਜ਼ ਸਰਕਾਰ ਹੈ, ਇਹ ਕਹਿੰਦੇ ਕੁਝ ਨੇ, ਕਰਦੇ ਕੁਝ ਨੇ। ਇਸ ਕਰਕੇ ਤੁਹਾਡੀ ਸਾਰੀ ਲੀਡਰਸ਼ਿਪ ਦਿੱਲੀ ਦੀ ਅੱਜ ਚੁਣਾਵ ਹਾਰ ਚੁੱਕੀ ਹੈ। ਹੁਣ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮਾਫ ਨਹੀਂ ਕਰਨਾ। ਮੇਰੀ ਬੇਨਤੀ ਹੈ ਸਤਿਕਾਰਯੋਗ ਭਰਾਓ, ਅੱਜ ਪੰਜਾਬ ਨੂੰ ਪਤਾ ਨਹੀਂ ਨਜ਼ਰ ਲੱਗ ਗਈ ਹੈ। ਪੰਜਾਬ ਦਾ ਕੋਈ ਸਿਸਟਮ ਦੇਖ ਲਓ, ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਚਾਹੇ ਹੈਲਥ ਦੀ ਗੱਲ ਕਰ ਲਓ, ਚਾਹੇ ਕਿਸਾਨੀ ਦੀ ਗੱਲ ਕਰ ਲਓ, ਚਾਹੇ ਜਵਾਨੀ ਦੀ ਗੱਲ ਕਰ ਲਓ, ਚਾਹੇ ਮਜ਼ਦੂਰਾਂ ਦੀ ਗੱਲ ਕਰ ਲਓ, ਚਾਹੇ ਨੌਕਰੀ ਪੇਸ਼ੇ ਵਾਲਿਆਂ ਦੀ ਗੱਲ ਕਰ ਲਓ, ਅੱਜ ਪੰਜਾਬ ਦਾ ਹਰ ਬਸ਼ਿੰਦਾ ਸੜਕਾਂ ਤੇ ਹੈ ਮੇਰੇ ਸਤਿਕਾਰਯੋਗ ਭਰਾਓ, ਕਿਉਂਕਿ ਵੱਡੇ ਵੱਡੇ ਵਾਅਦੇ ਕੀਤੇ ਸਨ। ਆ ਮਹਿਲਾਵਾਂ ਨੂੰ ਕਿਹਾ ਸੀ 1000 ਰੁਪਇਆ ਅਸੀਂ ਦੇਵਾਂਗੇ ਤੁਹਾਨੂੰ, ਔਰ 2500 ਦਾ ਵਾਅਦਾ ਕਰ ਲਿਆ ਦਿੱਲੀ 'ਚ ਜਾ ਕੇ 2100 ਰੁਪਏ ਦਾ। ਔਰ ਦਿੱਲੀ ਵਾਲਿਆਂ ਨੂੰ ਪਤਾ ਲੱਗ ਗਿਆ ਕਿ 3 ਸਾਲ ਹੋ ਗਏ ਪੰਜਾਬ 'ਚ ਆਪਣਾ ਵਾਅਦਾ ਪੂਰਾ ਨਹੀਂ ਕੀਤਾ, ਇਸ ਕਰਕੇ ਸਰਕਾਰ ਨੂੰ ਉੱਥੋਂ ਚਲਦਿਆਂ ਕੀਤਾ ਹੈ। ਔਰ ਸਤਿਕਾਰਯੋਗ ਭਰਾਓ, ਜਿਸ ਪ੍ਰਕਾਰ ਦੀਆਂ ਹਰਕਤਾਂ ਸਰਕਾਰ ਦੀਆਂ ਤੇ ਮੁੱਖ ਮੰਤਰੀ ਦੀਆਂ, ਇਸ ਤਰ੍ਹਾਂ ਅੱਜ ਤੋਂ ਪਹਿਲਾਂ ਮੇਰੇ 46 ਸਾਲਾਂ ਦੇ ਜੀਵਨ ਦੇ ਵਿੱਚ ਮੈਂ ਐਸੀਆਂ ਹਰਕਤਾਂ ਸਰਕਾਰ ਦੀਆਂ ਜਾਂ ਮੁੱਖ ਮੰਤਰੀ ਦੀਆਂ ਕਦੇ ਨਹੀਂ ਵੇਖੀਆਂ। ਸੋ ਤਕੜੇ ਹੋ ਜਾਓ, ਕਾਇਮ ਹੋ ਜਾਓ।
ਇਹ ਘਰ ਘਰ ਸਾਨੂੰ ਜਾਣ ਦੀ ਲੋੜ ਹੈ। ਹਰ ਪੰਜਾਬੀ ਦਾ ਫਰਜ਼ ਬਣਦਾ ਹੈ, ਹਰ ਵਿਅਕਤੀ ਦਾ ਫਰਜ਼ ਬਣਦਾ ਹੈ, ਜਿਹੜਾ ਇਸ ਧਰਤੀ ਦੀ ਕਮਾਈ ਖਾਂਦਾ ਹੈ, ਜਿਹੜਾ ਪੰਜਾਬ ਦੀ ਧਰਤੀ ਤੇ ਪੈਦਾ ਹੋਇਆ ਹੈ, ਉਹਦਾ ਫਰਜ਼ ਬਣਦਾ ਹੈ, ਉਹਦਾ ਕਰਤੱਵ ਬਣਦਾ ਹੈ ਕਿ ਉਹ ਤਕੜਾ ਹੋ ਕੇ ਇਹ ਜ਼ੁਲਮ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਤੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਅਸੀਂ ਕੋਈ ਨਾ ਕੋਈ ਆਪਣਾ ਫਰਜ਼ ਨਿਭਾਉਂਦੇ ਹੋਏ ਪੰਜਾਬ ਚੋਂ ਨਸ਼ਾ ਜਿਹੜਾ ਬੰਦ ਕਰਾਉਣ ਦੀ ਇਹ ਕੋਸ਼ਿਸ਼ ਕਰਨੀ ਹੈ। ਸੋ ਮੈਂ ਆਸ ਕਰਦਾ ਹਾਂ ਕਿ ਆਪਾਂ ਸਾਰੇ ਲੋਕ ਰਲ ਮਿਲ ਕੇ, ਤਕੜੇ ਹੋ ਕੇ ਇਹ ਬੁਰਾਈਆਂ ਦੇ ਖਿਲਾਫ ਯੂਥ ਕਾਂਗਰਸ, ਸਾਡਾ ਨੌਜਵਾਨ ਸਾਥੀ, ਮੇਰਾ ਭਰਾ, ਜਿਹਦੇ ਤੇ ਬੜਾ ਮੈਨੂੰ ਗਰਵ ਹੈ ਔਰ ਫਖਰ ਹੈ ਕਿ ਇਹ ਨੌਜਵਾਨ ਸਾਥੀ ਬੇਸ਼ੱਕ ਇੱਕ ਰਾਜਨੀਤਿਕ ਘਰੇ ਪੈਦਾ ਹੋਇਆ, ਲੇਕਿਨ ਇਸ ਵਿਅਕਤੀ ਦੇ ਵਿੱਚ ਉਹ ਸਾਰੇ ਗੁਣ ਹੈ ਜਿਹੜਾ ਇੱਕ ਸੰਘਰਸ਼ੀਲ ਨੌਜਵਾਨ ਚ ਗੁਣ ਹੁੰਦੇ ਹੈ, ਉਹ ਸਾਰੇ ਦੇ ਸਾਰੇ ਗੁਣ ਇਸ ਸਾਡੇ ਸਾਥੀ ਦੇ ਵਿੱਚ ਹਨ। ਔਰ ਮੈਂ ਆਸ ਕਰਾਂਗਾ ਕਿ ਇਹ ਅੱਜ ਦੀ ਇਹ ਪਟਿਆਲਾ ਤੋਂ ਆਵਾਜ਼, ਅੱਜ ਦੀ ਇਸ ਦਾਣਾ ਮੰਡੀ ਤੋਂ ਇਹ ਆਵਾਜ਼ ਜੋ ਨਸ਼ਿਆਂ ਦੇ ਖਿਲਾਫ ਮੋਹਿਤ ਮਹਿੰਦਰਾ ਤੇ ਸਮੁੱਚੀ ਯੂਥ ਕਾਂਗਰਸ ਨੇ ਚੁੱਕੀ ਹੈ, ਇਹਨੂੰ ਕੋਨੇ-ਕੋਨੇ ਤੱਕ, ਪੰਜਾਬ ਦੇ ਮਹੱਲੇ-ਮਹੱਲੇ ਤੱਕ, ਗਲੀਆਂ ਤੱਕ, ਢਾਣੀਆਂ ਤੱਕ ਪਹੁੰਚਾਉਣ ਦਾ ਕੰਮ ਆਉਣ ਵਾਲੇ ਸਮੇਂ 'ਚ ਯੂਥ ਕਾਂਗਰਸ ਕਰੇਗੀ। ਔਰ ਮੈਂ ਅੱਜ ਇਸ ਮੰਚ ਤੋਂ ਇਹ ਵੀ ਕਹਿਣਾ ਚਾਹਣਾ, ਜਿਸ ਪ੍ਰਕਾਰ ਅਕਾਲੀ ਦਲ ਦੇ ਹਾਲਾਤ ਨੇ, ਆ ਸੁਖਬੀਰ ਸਿੰਘ ਬਾਦਲ ਹਰਾਂ ਨੇ, ਇਹਨਾਂ ਦਾ ਵੀ ਇਸੇ ਤਰ੍ਹਾਂ ਨਾਸ਼ ਹੋਣਾ ਹੈ, ਇਸੇ ਝਾੜੂ ਵਾਲਿਆਂ ਦਾ। ਜੋ ਕੰਮ ਕੀਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਔਰ 8 ਵਰਿਆਂ ਬਾਅਦ ਪੇਸ਼ ਹੋ ਕੇ ਗੁਨਾਹ ਕਬੂਲ ਕੇ ਔਰ ਫਿਰ ਅੱਜ ਅਕਾਲ ਤਖਤ ਦੇ ਜਥੇਦਾਰਾਂ ਨੂੰ ਲਾਹੁਣ ਦਾ ਕੰਮ ਕੀਤਾ। ਹੁਣ ਤਾਂ ਆਦਰਨੀਯ ਮਜੀਠੀਆ ਸਾਹਿਬ, ਉਹਨਾਂ ਨੇ ਵੀ ਬਿਆਨ ਦਿੱਤਾ, ਜਾਣ ਬੁੱਝ ਕੇ ਇਹ ਵੀ ਇੱਕ ਚਾਲ ਹੈ ਕਿ ਜਿਹੜੇ ਪੰਥ ਤੋਂ ਲਾਂਭੇ ਹੋਣਗੇ, ਜਿਹੜੇ ਸੁਖਬੀਰ ਬਾਦਲ ਤੋਂ ਲਾਂਭੇ ਹੋਣਗੇ, ਉਹਨਾਂ ਨੂੰ ਮਜੀਠੀਆ ਸੰਭਾਲ ਲਏਗਾ। ਗਿਆਨੀ ਹਰਪ੍ਰੀਤ ਸਿੰਘ ਜਦੋਂ ਲਾਹਿਆ ਗਿਆ, ਇਸੇ ਤਰ੍ਹਾਂ ਹੀ ਫਰਮਾਨ ਆਇਆ, ਲੇਕਿਨ ਮਜੀਠੀਆ ਸਾਹਿਬ ਨਹੀਂ ਬੋਲੇ। ਉਹਦੇ ਪਿੱਛੇ ਵੀ ਕਈ ਕਾਰਨ ਹਨ। ਇਹਨਾਂ ਨੇ ਸਾਡੀਆਂ ਸਾਰੀਆਂ ਗੁਰਮਰਿਆਦਾਂ, ਸਾਡੇ ਉਸ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਇੱਕ ਸਵਾਲੀਆ ਚਿੰਨ੍ਹ ਲਾਇਆ ਹੈ, ਸਿੱਕੇ ਟੰਗੇ ਹੈ। ਹਰ ਸਿੱਖ ਦਾ ਫਰਜ਼ ਬਣਦਾ ਹੈ, ਆਓ ਉੱਠ ਖੜੇ ਹੋ ਕੇ ਅਸੀਂ ਇਹਨਾਂ ਦੇ ਲੀਡਰ ਸਾਹਿਬਾਨਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਮੈਂਬਰਾਂ ਨੂੰ ਜਰਾ ਸਵਾਲ ਕਰੀਏ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਸੁਣਾਈ ਗਈ ਸੀ ਅਕਾਲ ਤਖਤ ਸਾਹਿਬ ਤੇ, ਉਹਨੇ ਸਿਰ ਝੁਕਾ ਕੇ ਜੋ ਫਰਮਾਨ ਸੀਗਾ ਅਕਾਲ ਤਖਤ ਸਾਹਿਬ ਦਾ, ਉਹਨੂੰ ਮੰਨਿਆ ਤੇ ਸਜ਼ਾ ਨੂੰ ਕਬੂਲ ਕੀਤਾ। ਔਰ ਅੱਜ ਕੱਲ ਦੇ ਅਹਿਲਕਾਰ ਜਿਨ੍ਹਾਂ ਨੇ ਸਜ਼ਾ ਸੁਣੀ ਤੇ ਗੁਨਾਹ ਕਬੂਲ ਕੀਤਾ ਤੇ ਉਸ ਤੋਂ ਬਾਅਦ ਸਜ਼ਾ ਸੁਣਾਉਣ ਵਾਲਿਆਂ ਨੂੰ ਤੁਸੀਂ ਉਸ ਗੱਦੀ ਤੋਂ ਲਾਂਭੇ ਕਰਨ ਦਾ ਆਪਦੇ ਜ਼ੋਰ ਤੇ ਜਿਹੜਾ ਤੁਸੀਂ ਕੰਮ ਕੀਤਾ ਹੈ, ਪੰਜਾਬ ਦੇ ਸਿੱਖ ਤੇ ਪੰਜਾਬ ਦੇ ਲੋਕ, ਬੇਸ਼ੱਕ ਅਸੀਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਈਏ, ਲੇਕਿਨ ਜਿੱਥੇ ਪੰਜਾਬ ਦੀ ਗੱਲ ਹੋਏਗੀ, ਜਿੱਥੇ ਸਿੱਖੀ ਦੀ ਗੱਲ ਹੋਏਗੀ, ਉੱਥੇ ਅਸੀਂ ਸਾਰੇ ਡਟ ਕੇ ਅਸੀਂ ਸਨਮਾਨ ਤੇ ਸਿੱਖਾਂ ਦੀ ਗੱਲ ਕਰਾਂਗੇ। ਨਾ ਕੇਵਲ ਸਿੱਖਾਂ ਦੀ, ਚਾਹੇ ਕਿਸੇ ਵਰਗ ਦਾ ਵੀ ਸਾਥੀ ਹੋਵੇ, ਅਸੀਂ ਉਹਦੀ ਗੱਲ ਸੁਣ ਕੇ ਉਹਦੀ ਲੜਾਈ ਲੜਨ ਦਾ ਪ੍ਰਯਾਸ ਕਰਾਂਗੇ। ਮੈਂ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ, ਤੁਸੀਂ ਕਾਫੀ ਦੇਰ ਦੇ ਇੱਥੇ ਬੈਠੇ ਹੋ, ਗਰਮੀ ਵੀ ਸੀਗੀ ਔਰ ਤੁਸੀਂ ਬੜਾ ਸਾਥ ਦਿੱਤਾ ਹੈ। ਅੱਜ ਕੰਮ ਦੀ ਰੁੱਤ ਦੇ ਵਿੱਚ ਤੁਸੀਂ ਅੱਜ ਵਤੀਰਾ ਕੱਟ ਕੇ ਆਏ ਹੋ। ਬ੍ਰਹਮ ਮਹਿੰਦਰਾ ਜੀ ਦੀ ਜਿਹੜੀ ਕੀਤੀ ਮਿਹਨਤ ਹੈ ਔਰ ਮੋਹਿਤ ਮਹਿੰਦਰਾ ਜੀ ਦਾ ਜਿਹੜਾ ਪਿਆਰ ਹੈ, ਅੱਜ ਸਾਨੂੰ ਵੇਖਣ ਨੂੰ ਮਿਲਿਆ। ਇਹਦੇ ਵਿੱਚ ਬਾਜਵਾ ਸਾਹਿਬ ਕਿਸੇ ਵਿਅਕਤੀ ਦਾ ਯੋਗਦਾਨ ਨਹੀਂ ਹੈ, ਇਹ ਕੇਵਲ ਤੇ ਕੇਵਲ ਇਸ ਨੌਜਵਾਨ ਸਾਥੀ ਦਾ ਯੋਗਦਾਨ ਹੈ, ਸਾਡੇ ਇਸ ਭਰਾ ਦਾ। ਔਰ ਮੈਂ ਦੁਬਾਰਾ ਫੇਰ ਵਾਰ-ਵਾਰ ਨਾ ਕਹਿੰਦੇ ਹੋਏ, ਮੈਨੂੰ ਮੋਹਿਤ ਤੇ ਪੂਰਾ ਭਰੋਸਾ ਤੇ ਯਕੀਨ ਹੈ, ਅਸੀਂ ਯੂਥ ਕਾਂਗਰਸ, ਮਹਿਲਾ ਕਾਂਗਰਸ, ਐਨਐਸਯੂਆਈ ਔਰ ਪੰਜਾਬ ਪ੍ਰਦੇਸ਼ ਕਾਂਗਰਸ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰਲ ਕੇ ਸਾਰੇ ਜਾਣੇ ਪੰਜਾਬ ਦੀ ਲੜਾਈ ਲੜਾਂਗੇ। ਔਰ ਬਾਜਵਾ ਸਾਹਿਬ ਬੈਠੇ, ਬਾਜਵਾ ਸਾਹਿਬ ਤੁਸੀਂ ਸੀਨੀਅਰ ਹੋ, ਇੱਕ ਕੰਬੀਨੇਸ਼ਨ ਬਣਾਉਣਾ ਹੈ। 117 ਸੀਟਾਂ ਪੰਜਾਬ ਦੀਆਂ, ਲੇਕਿਨ ਮੇਰੀ ਬੇਨਤੀ ਹੈ ਤੁਹਾਨੂੰ ਵੀ, ਆਪਾਂ ਦੋਵਾਂ ਨੇ ਲੀਡਰਸ਼ਿਪ ਨਾਲ ਤੇ ਸਾਰਿਆਂ ਦੀ ਰਾਏ ਦੇ ਨਾਲ ਮੈਂ ਇਹ ਚਾਹਣਾ ਕਿ ਪੰਜਾਬ ਦੇ ਵਿੱਚ ਇਸ ਵਾਰੀ ਘੱਟੋ ਘੱਟ ਨੌਜਵਾਨ ਮੁੰਡੇ ਤੇ ਕੁੜੀਆਂ ਨੂੰ 60 ਤੋਂ 70 ਸੀਟਾਂ ਅਸੀਂ ਦਈਏ, ਤਾਂ ਜੋ ਨਵਾਂ ਪੰਜਾਬ, ਨਵੀਂ ਸੋਚ ਤੇ ਨਵਾਂ ਬਦਲਾਅ ਤੇ ਪੰਜਾਬ ਦੀ ਤਰਜਮਾਨੀ ਕਰੀਏ ਤੇ ਪੰਜਾਬ ਦੀ ਅਗਵਾਈ ਕਰੀਏ। ਔਰ ਕਈ ਵਾਰੀ ਆ ਪੱਤਰਕਾਰ ਬੈਠੇ ਐ, ਇਹ ਇੱਥੇ ਰਾਹ 'ਚ ਪੁੱਛ ਲਿਆ ਫਲਾਨਾ ਨਹੀਂ ਆਇਆ, ਬਈ ਕਈ ਵਾਰੀ ਕਿਸੇ ਨੂੰ ਕੰਮ ਵੀ ਹੁੰਦਾ ਹੈ। ਕਾਂਗਰਸ ਪਾਰਟੀ ਇੱਕ ਮੁੱਠ ਹੈ। ਕਈ ਵਾਰੀ ਕੋਈ ਕਹਿੰਦਾ ਕੋਈ ਫਲਾਨੀ ਚੀਜ਼ ਦਾ ਦਾਅਵੇਦਾਰ ਹੈ। ਰਾਜਾ ਵੜਿੰਗ 46 ਸਾਲਾਂ ਦੀ ਉਮਰ 'ਚ ਬਣ ਗਿਆ ਪ੍ਰਧਾਨ ਤੇ ਚਾਰ ਇਲੈਕਸ਼ਨ ਮੈਂ ਜਿੱਤ ਗਿਆ, 6 ਲੜ ਲਿਆ। ਰਾਹੁਲ ਗਾਂਧੀ ਨੇ ਤੇ ਖਰਗੇ ਸਾਹਿਬ ਨੇ ਬਹੁਤ ਕੁਝ ਦੇਤਾ ਜ਼ਿੰਦਗੀ 'ਚ। ਮੇਰੀ ਇੱਛਾ ਅਖੀਰਲੀ ਸਾਡੀ ਕੀ ਹੈ? ਔਰ ਮੋਹਿਤ ਮਹਿੰਦਰਾ, ਚਾਹੇ ਸਾਨੂੰ ਕੁਝ ਨਾ ਮਿਲੇ, ਮੈਨੂੰ ਇਹ ਲੱਗਦਾ ਕਿ ਜਿਹੜਾ ਤੁਹਾਡੇ ਨਾਲ ਧੱਕਾ ਤੇ ਜ਼ਿਆਦਤੀਆਂ ਹੋਈਆਂ, ਚਾਹੇ ਸਰਪੰਚੀਆਂ 'ਚ, ਚਾਹੇ ਮਿਊਨਿਸਪਲ ਕੌਂਸਲ ਦੇ ਇਲੈਕਸ਼ਨਾਂ 'ਚ, ਜਿਹੜੇ ਅਫਸਰਾਂ ਨੇ ਤੁਹਾਡੇ ਨਾਲ ਧੱਕਾ ਕੀਤਾ ਹੈ, ਲੀਡਰਾਂ ਨੇ, ਇੱਥੋਂ ਦੇ ਝਾੜੂ ਵਾਲੇ ਲੀਡਰਾਂ ਨੇ ਮੇਰੀਆਂ ਮਾਵਾਂ ਭੈਣਾਂ ਦੇ ਕੱਪੜੇ ਪਾੜੇ ਐ, ਕੱਪੜੇ, ਤੇ ਫਾਈਲਾਂ ਖੋਹ ਖੋਹ ਕੇ ਭੱਜੇ ਹੈ। ਮੇਰੀ ਇੱਛਾ ਹੈ ਬਾਜਵਾ ਸਾਹਿਬ ਕਿ ਜਦੋਂ ਪੰਜਾਬ ਦੀ ਸਰਕਾਰ ਬਣ ਰਹੀ ਹੋਵੇ 2027 'ਚ ਤੇ ਅਸੀਂ ਥੱਲੇ ਬੈਠ ਕੇ ਵੇਖ ਰਹੇ ਹੋਈਏ ਤੇ ਰਾਹੁਲ ਗਾਂਧੀ ਬੈਠਾ ਨਾਲ, ਸਾਡਾ ਲੀਡਰ ਸਾਡਾ ਮੋਢਾ ਥਪਥਪਾਏ ਕਿ ਸਰਕਾਰ ਬਣਾਉਣ ਦੇ ਵਿੱਚ ਯੂਥ ਕਾਂਗਰਸ, ਮਹਿਲਾ ਕਾਂਗਰਸ, ਐਨਐਸਯੂਆਈ ਤੇ ਤੁਸੀਂ ਲੋਕਾਂ ਨੇ ਮੁੱਢਲਾ ਰੋਲ ਅਦਾ ਕੀਤਾ ਹੈ। ਸਾਨੂੰ ਕਿਸੇ ਅਹੁਦੇ ਦੀ ਲੋੜ ਨਹੀਂ, ਤੁਸੀਂ ਸਰਕਾਰਾਂ ਚਲਾਉਣੀਆਂ, ਪਰ ਮੇਰੀ ਬੇਨਤੀ ਹੈ ਕਿ ਵਰਕਰ ਦਾ ਮਾਣ ਤੇ ਸਨਮਾਨ, ਜਿਹਦਾ ਭੁੱਖਾ ਹੈ, ਜਿਹਨੂੰ ਮਹਾਰਾਜਾ ਆ, ਜਿਹੜਾ ਮਹਾਰਾਜਾ ਸੀਗਾ, ਜਿਹਨੇ ਰੋਲਿਆ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ, 5 ਸਾਲ ਇਸ ਮਿੱਟੀ 'ਚ ਰੋਲ ਕੇ ਰੱਖਤਾ। ਜਦੋਂ ਸਰਕਾਰ ਬਣੇ, ਇਹਨਾਂ ਦੀ ਚੜ੍ਹਦੀ ਕਲਾ ਹੋਵੇ, ਕਾਰਡ ਬਣਾ ਕੇ ਦਿਓ ਜੋ ਕਾਂਗਰਸ ਦਾ ਸਰਪੰਚ ਜਾਵੇ ਤੇ ਕਾਂਗਰਸ ਦਾ ਮਿਊਨਿਸਪਲ ਦਾ ਕਾਉਂਸਲਰ ਜਾਵੇ ਤੇ ਪੰਚਾਇਤ ਮੈਂਬਰ ਜਾਵੇ ਤੇ ਐਸਐਸਪੀ ਖੜਾ ਹੋ ਕੇ ਬਹਾਵੇ ਤੇ ਚਾਹ ਪਿਆਵੇ, ਬੇਸ਼ੱਕ ਕੰਮ ਕਰੇ ਨਾ ਕਰੇ, ਲੇਕਿਨ ਵਰਕਰ ਦਾ ਸਨਮਾਨ ਤੁਹਾਡੇ ਤੋਂ ਅਸੀਂ ਲੋਕਾਂ ਦੀ ਉਮੀਦ ਹੈ ਕਰਾਉਣਾ ਹੈ। ਸੋ ਦੁਬਾਰਾ ਫੇਰ, ਦੁਬਾਰਾ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੋਹਿਤ ਜੀ ਧੰਨਵਾਦ ਕਿ ਤੁਸੀਂ ਸਾਨੂੰ ਇੱਥੇ ਸਾਰਿਆਂ ਨੂੰ ਸੱਦ ਕੇ ਪਟਿਆਲੇ ਦੇ ਔਰ ਆਸੇ-ਪਾਸੇ ਦੇ ਨੌਜਵਾਨਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ। ਉਹ ਕਿਸੇ ਨੇ ਕਿਹਾ, ਲਿਖਿਆ, ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਨਾ ਰੱਬ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਤੇਰੀ ਰਹਿਮਤ ਦੇ ਸਦਕਾ ਬੰਦੇ ਪਾਣੀ ਉੱਤੇ ਚੱਲਦੇ ਵੇਖੇ, ਲੋਕੀ ਕਹਿੰਦੇ ਦਾਲ ਨਾ ਗਲਦੀ, ਭਗਵੰਤ ਮਾਨ ਸਿਆਂ ਤੁਸੀਂ ਕਹਿੰਦੇ ਹੋ ਦਾਲ ਨਾ ਗਲਦੀ, ਮੈਂ ਤਾਂ ਪੱਥਰ ਵੀ ਗਲਦੇ ਵੇਖੇ, ਮੈਂ ਤਾਂ ਪੱਥਰ ਵੀ ਗਲਦੇ ਵੇਖੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।